ਪੌਦੇ ਲਗਾਏ ਜਾ ਰਹੇ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਗੁਰਇਕਬਾਲ ਸਿੰਘ ਜੀ, ਮਾਤਾ ਕੌਲਾਂ ਜੀ ਭਲਾਈ ਕੇਂਦਰ ਵਾਲੇ ਤੇ ਮੀਰੀ ਪੀਰੀ ਫਾਊਂਡੇਸ਼ਨ ਵੱਲੋਂ ਬੜਾ ਉਪਰਾਲਾ ਵਧੀਆ ਕੀਤਾ ਜਾ ਰਿਹਾ ਹੈ। ਵਾਤਾਵਰਨ ਨੂੰ ਸੰਭਾਲਣ ਦੇ ਸੰਬੰਧੀ ਅੱਜ ਬੂਟਿਆਂ ਦਾ ਜਿਹੜਾ ਹੈ ਉਪਰਾਲਾ ਕੀਤਾ ਗਿਆ ਹੈ। ਇਹ ਸਾਡੇ ਸਾਰਿਆਂ ਵਾਸਤੇ ਹੀ ਬੜਾ ਵਧੀਆ ਉਪਰਾਲਾ ਹੈ। ਸੋ ਮੈਂ ਆਸ ਕਰਦਾ ਕਿ ਸਾਰੇ ਅਸੀਂ ਰਲ ਕੇ ਇਹਨਾਂ ਨੂੰ ਪੂਰਾ ਸਹਿਯੋਗ ਦੇਵਾਂਗੇ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਵਾਤਾਵਰਨ ਸੰਭਾਲ ਸਕੀਏ। ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਦੇਖੋ ਜੀ, ਜਿੱਥੋਂ ਤੱਕ ਹਰਿਆਲੀ ਦਾ ਸੰਬੰਧ ਹੈ, ਉੱਥੇ ਵੱਧ ਤੋਂ ਵੱਧ ਬੂਟੇ ਲਾਉਣ ਦੀ ਲੋੜ ਹੈਗੀ ਹੈ। ਇੱਥੇ ਜਿਵੇਂ ਮਹਾਂਪੁਰਸ਼ਾਂ ਨੇ ਦੱਸਿਆ ਕਿ ਸਤਿਗੁਰਾਂ ਦੀ ਮਿਹਰ ਨਾਲ ਸ਼ੁਰੂਆਤ ਹੋਈ ਹੈ। ਅੱਗੋਂ ਅਸੀਂ ਅਰਦਾਸ ਕਰਦੇ ਹਾਂ ਤੇ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਹਰ ਕੋਈ ਅੱਗੇ ਆਵੇ, ਭਾਵੇਂ ਇੱਕ ਬੂਟਾ ਤੇ ਭਾਵੇਂ ਇੱਕ ਮਾਲੀ ਦੀ ਹੀ ਸੇਵਾ ਸਾਂਭੇ, ਵੀ ਜੇ ਕਿਸੇ ਨੇ ਬੂਟਾ ਲਾਇਆ ਹੈ, ਜ਼ਿਆਦਾ ਲੋੜ ਹੁੰਦੀ ਹੈ ਵੀ ਬੂਟੇ ਲੱਗਣ ਤੋਂ ਬਾਅਦ ਉਹਨਾਂ ਨੂੰ ਪਾਲਣ ਦੀ, ਉਹਨਾਂ ਦੀ ਕੇਅਰ ਕਰਨ ਦੀ। ਤੇ ਸਾਡੇ ਵੱਲੋਂ ਉਪਰਾਲਾ ਇਹ ਹੋਏਗਾ ਵੀ ਵੱਧ ਤੋਂ ਵੱਧ ਅਸੀਂ ਬਾਅਦ ਵਿੱਚ ਉਹਨਾਂ ਦੀ ਦੇਖਭਾਲ ਕਰ ਸਕੀਏ। ਇਹ ਸਾਡੀ ਲੋਕਾਂ ਨੂੰ ਵੀ ਅਪੀਲ ਕਰਾਂਗੇ ਕਿ ਬੂਟਾ ਤੋੜਨ ਦੀ ਬਜਾਏ ਆਪਾਂ ਆਪਣੇ ਵੱਲੋਂ ਮਾਲੀ ਲਾ ਕੇ ਜਾਂ ਆਪ ਪਾਣੀ ਦੇ ਕੇ ਇਹਦੀ ਸ਼ੁਰੂਆਤ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਸਾਡੇ ਸਤਿਕਾਰਯੋਗ ਇੰਦਰਵੀਰ ਸਿੰਘ ਜੀ ਨਿੱਝਰ, ਜੋ ਮੀਰੀ ਪੀਰੀ ਯੂਥ ਫੈਡਰੇਸ਼ਨ ਦੇ ਸੇਵਾਦਾਰ ਨੇ, ਚਾਹਤ ਜੀ, ਬੀਬੀ ਕੌਲਾਂ ਚੈਰੀਟੇਬਲ ਹਸਪਤਾਲ ਲਿਟਲ ਵੀਰ ਜੀ, ਇਹਨਾਂ ਸਾਰਿਆਂ ਵੱਲੋਂ ਜਿਹੜੀ ਸਾਨੂੰ ਹਾਲ ਦੀ ਘੜੀ ਇਸ਼ਾਰਾ ਹੋਇਆ, ਚਾਟੀਵਿੰਡ ਚੌਂਕ ਤੋਂ ਖਜ਼ਾਨੇ ਵਾਲੇ ਗੇਟ ਤੱਕ ਜਿਹੜੀ ਹੈ ਨਾ, ਇਹ ਸਾਰੀਆਂ ਵੇਲਾਂ ਨਾਲ ਤੇ ਬੂਟਿਆਂ ਦੇ ਨਾਲ ਇੰਨਾ ਏਰੀਆ ਜਿਹੜੀ ਇੰਨੀ ਬੈਲਟ ਹੈ, ਉਹਨੂੰ ਪਹਿਲੇ ਸਾਰਾ ਲਗਾਇਆ ਜਾਏਗਾ। ਫਿਰ ਵੱਧ ਤੋਂ ਵੱਧ ਅਗਾਂਹ ਤੁਰੇ ਚੱਲਾਂਗੇ ਜਿਵੇਂ ਜਿਵੇਂ ਅਗਾਂਹ ਕਾਰਜ ਹੋਏ। ਹਜੇ ਚਾਟੀਵਿੰਡ ਚੌਂਕ ਤੋਂ ਖਜ਼ਾਨੇ ਵਾਲੇ ਗੇਟ ਤੱਕ ਇਹ ਸੇਵਾ ਮਿਲੀ।
ਲੋਕਾਂ ਨੂੰ, ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦੇ ਹੋ, ਬੂਟਾ ਵੀ ਲਗਾ ਕੇ ਸਾਂਭ ਸੰਭਾਲ ਵੀ ਕਰਨੀ।
ਹਾਂਜੀ, ਉਹ ਹੁਣੇ ਡਾਕਟਰ ਸਾਹਿਬ ਨੇ ਦੱਸਿਆ ਹੀ ਹੈ ਜੀ ਬਈ ਲਾਉਣ ਵਾਲਾ ਕੰਮ ਵੀ ਚੰਗਾ ਹੈ, ਪਰ ਉਸ ਤੋਂ ਬਾਅਦ ਸੰਭਾਲਣ ਵਾਲਾ ਕੰਮ ਅਸਲੀ ਜ਼ਰੂਰੀ ਹੈ। ਉਹ ਬਸ ਅੰਮ੍ਰਿਤਸਰ ਵਾਸੀਆਂ ਨੂੰ ਸੰਭਾਲਣ ਲਈ ਉਹ ਜ਼ਰੂਰ ਬੇਨਤੀ ਕਰਾਂਗੇ, ਉਹ ਜ਼ਿਆਦਾ ਜ਼ਰੂਰੀ ਹੈ।
ਨਹੀਂ ਡਾਕਟਰ ਜੀ, ਬੂਟੇ ਲਾਏ ਜਾ ਰਹੇ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਉਣ ਦਾ ਮਹੀਨਾ ਨਿਕਲ ਗਿਆ, ਭਾਦਰੋਂ ਦਾ ਆ ਗਿਆ ਔਰ ਸਾਡੇ ਕੋਲ ਹੁਣ ਬਹੁਤ ਥੋੜ੍ਹਾ ਟਾਈਮ ਹੈ ਜੇ ਅਸੀਂ ਬੂਟੇ ਲਾ ਕੇ ਉਹਨਾਂ ਨੂੰ ਕਾਮਯਾਬ ਕਰ ਸਕੀਏ। ਉਪਰਾਲੇ ਬਹੁਤ ਹੁੰਦੇ ਨੇ, ਸਰਕਾਰ ਵੀ ਕਹਿੰਦੀ ਅਸੀਂ ਕਰੋੜਾਂ ਬੂਟੇ ਲਾਏ ਨੇ, ਪਰ ਉਹ ਰਿਜ਼ਲਟ ਨਹੀਂ ਕਦੇ ਸ਼ੋਅ ਹੁੰਦੇ ਤੇ ਸੰਸਥਾਵਾਂ ਜਿਹੜੀਆਂ ਹੁੰਦੀਆਂ ਉਹ ਵੀ ਬੂਟੇ ਬਾਟੇ ਲਾ ਕੇ ਤੇ ਫਿਰ ਪਿਛਾਂਹ ਹਟ ਜਾਂਦੀਆਂ ਨੇ। ਸੋ ਜਿਹੜੀ ਆਪਣੀ ਭਾਈ ਗੁਰਪਾਲ ਸਿੰਘ ਜੀ ਲਿਟਲ ਭਾਜੀ, ਇਹਨਾਂ ਦੀ ਸੰਸਥਾ ਹੈ, ਇਹਨਾਂ ਨਾਲ ਜੁੜੀ ਹੈ ਮੀਰੀ ਪੀਰੀ ਯੂਥ ਫਾਊਂਡੇਸ਼ਨ ਜਾਂ ਯੂਥ ਕਲੱਬ ਹੈ ਸ਼ਾਇਦ ਤੁਹਾਡਾ। ਸੋ ਉਹਨਾਂ ਨੇ ਇੱਕ ਪ੍ਰੋਗਰਾਮ ਬਣਾਇਆ ਕਿ ਅਸੀਂ ਕੁਛ ਹਿੱਸਾ ਸ਼ਹਿਰ ਦਾ ਲੈ ਕੇ ਉਹਨੂੰ ਬਹੁਤ ਉਹਦਾ ਸੁੰਦਰੀਕਰਨ ਕਰਨਾ ਔਰ ਸਿਰਫ ਬੂਟੇ ਲਾਉਣੇ ਨਹੀਂ ਹੈ, ਬੂਟੇ ਪਾਲਣੇ ਆ, ਵੱਡੇ ਕਰਨੇ ਆ, ਫਿਰ ਉਹਨਾਂ ਨੂੰ ਕੱਟਣਾ। ਕਿਉਂਕਿ ਅਸੀਂ ਦੇਖਿਆ ਕਿ ਆ ਜਿੰਨੀ ਗ੍ਰੀਨ ਬੈਲਟ ਹੈ, ਜੇ ਅਸੀਂ ਸ਼ੁਰੂ ਹੋ ਜਾਈਏ ਗੇਟ ਖਜ਼ਾਨੇ ਤੋਂ ਤੇ ਸ਼ਹੀਦਾਂ ਸਾਹਿਬ ਤੱਕ ਗ੍ਰੀਨ ਬੈਲਟ ਆਉਂਦੀ ਹੈ, ਅੱਗੇ ਵੀ ਥੋੜ੍ਹੀ ਹੈਗੀ ਹੈ, ਤਾਂ ਇਹਦੇ 'ਚ ਇਹਨੂੰ ਮੇਨਟੇਨ ਨਹੀਂ ਹੋ ਰਹੀ ਹੈ ਚੰਗੀ ਤਰ੍ਹਾਂ। ਤੇ ਇਹਨਾਂ ਨੇ ਉਪਰਾਲਾ ਕੀਤਾ ਹੈ, ਜਿਹੜੀ ਫਾਊਂਡੇਸ਼ਨ ਹੈ ਔਰ ਬਾਬਾ ਜੀ ਨੇ ਉਪਰਾਲਾ ਕੀਤਾ ਹੈ, ਇਹ ਕੰਟੀਨਿਊਟੀ 'ਚ ਲਗਾਤਾਰਤਾ 'ਚ ਇਹਨੂੰ ਕਰਨਗੇ। ਸੋ ਅੱਜ ਤੁਸੀਂ ਦੇਖੋ ਕਿ ਅਸੀਂ ਬੋਗਨਵਿਲੀਆ ਦੇ ਬੂਟੇ ਆਏ ਨੇ, ਕੁਝ ਹੋਰ ਬੂਟੇ ਵੀ ਆਏ ਨੇ ਤੇ ਇਹ ਲੱਗਣਗੇ। ਬੋਗਨਵਿਲੀਆ ਔਰ ਜਿਹੜੇ ਦੂਜੀ ਵੇਲਾਂ ਨੇ, ਕੋਈ 6-8 ਤਰੀਕੇ ਦੀ ਵੇਲਾਂ ਅਸੀਂ ਚੂਜ਼ ਕੀਤੀਆਂ, ਤੁਹਾਨੂੰ ਫੋਟੋ ਦਿਖਾ ਦਾਂਗੇ ਉਹਨਾਂ ਦੀਆਂ, ਤੇ ਉਹ ਵੇਲ ਚਾੜ੍ਹ ਦਾਂਗੇ ਗ੍ਰਿਲ ਦੇ ਉੱਤੇ ਤੇ ਬਹੁਤ ਸੋਹਣਾ ਲੱਗੇਗਾ। ਕਟਿੰਗ ਵਗੈਰਾ ਕਰਕੇ ਸੁੰਦਰਤਾ ਵਧੇਗੀ, ਹਰਿਆਲੀ ਵਧੇਗੀ। ਔਰ ਵੈਸੇ ਵੀ ਜੇ ਅਸੀਂ ਦੇਖੀਏ ਕਿ ਸਾਨੂੰ ਹਰਿਆਲੀ ਦੀ ਬਹੁਤ ਲੋੜ ਹੈ, ਸਾਨੂੰ ਪਾਣੀ ਨੂੰ ਸਾਫ਼ ਰੱਖਣ ਦੀ, ਪਾਣੀ ਨੂੰ ਬਚਾਉਣ ਦੀ ਬਹੁਤ ਲੋੜ ਹੈ, ਸਾਨੂੰ ਹਵਾ ਸਾਫ਼ ਰੱਖਣ ਦੀ ਬਹੁਤ ਲੋੜ ਹੈ। ਇਹ ਤਿੰਨ ਉਪਰਾਲੇ ਸਾਨੂੰ ਕਰਨੇ ਬਹੁਤ ਲਾਜ਼ਮੀ ਨੇ, ਨਹੀਂ ਤੇ PUNJAB ਜਿਸ ਤਰ੍ਹਾਂ ਸਾਨੂੰ ਅੱਜ ਦਿਖ ਰਿਹਾ ਇਸ ਤਰ੍ਹਾਂ ਰਹੇਗਾ ਨਹੀਂ, ਇਹ ਰੇਗਿਸਤਾਨ ਬਣੇਗਾ। ਔਰ ਇਹ ਸੱਚੀ ਗੱਲ ਹੈ, ਇਹਨੂੰ ਇਹ ਕਿਸੇ ਨੂੰ ਚੰਗੀ ਲੱਗੇ ਨਾ ਲੱਗੇ, ਲੇਕਿਨ PUNJAB ਦਾ ਜੇ ਅਸੀਂ ਨਹਿਰੀ ਪਾਣੀ ਚੰਗੀ ਤਰ੍ਹਾਂ ਇਸਤੇਮਾਲ ਨਹੀਂ ਕਰਦੇ, ਜੇ ਅਸੀਂ ਜ਼ਮੀਨ ਦਾ ਪਾਣੀ, ਜ਼ਮੀਨ ਹੇਠਲਾ ਪਾਣੀ ਕੱਢਣਾ ਬੰਦ ਨਹੀਂ ਕਰਦੇ, ਅਸੀਂ ਬਹੁਤ ਸਾਰੇ ਰੁੱਖ ਨਹੀਂ ਲਾਉਂਦੇ, ਬਹੁਤ ਸਾਰੇ ਰੁੱਖ ਕਰੋੜਾਂ 'ਚ, ਤੇ ਉਦੋਂ ਤੱਕ ਸਾਨੂੰ ਕਾਮਯਾਬੀ ਨਹੀਂ ਮਿਲਣੀ। ਪਰ ਉਦੋਂ ਤੱਕ ਅਸੀਂ ਜਿੰਨਾ ਜਿੰਨਾ ਕਿਸੇ ਦਾ ਉਪਰਾਲਾ ਹੁੰਦਾ ਉਹਨੂੰ ਕਰਨਾ ਚਾਹੀਦਾ ਔਰ ਲਗਾਤਾਰ ਤਾਂ ਕਰਨਾ ਚਾਹੀਦਾ। ਸੋ ਬੜੀ ਖੁਸ਼ੀ ਹੈ ਮੈਨੂੰ ਕਿ ਬਾਬਾ ਜੀ ਸਾਡੇ ਕੋਲ ਆਪ ਖੜ੍ਹੇ ਨੇ ਇੱਥੇ ਆ ਕੇ ਔਰ ਇਹ ਕੰਮ ਉਪਰਾਲਾ ਕਰ ਰਹੇ ਨੇ। ਮੈਂ ਇਹਨਾਂ ਨੂੰ ਬਹੁਤ ਵਧਾਈ ਦਿੰਦਾ, ਅੰਮ੍ਰਿਤਸਰ ਵਾਸੀਆਂ ਨੂੰ ਬਹੁਤ ਵਧਾਈ ਦਿੰਦਾ ਕਿ ਇਹਨਾਂ ਦੀ ਹਜ਼ਾਰਾਂ 'ਚ ਗਿਣਤੀ ਹੈਗੀ ਹੈ, ਲੱਖਾਂ 'ਚ ਇਹਨਾਂ ਦੇ ਫੋਲੋਅਰ ਨੇ ਜਿਹੜੇ ਇਹਨਾਂ ਨੂੰ ਮੰਨਦੇ ਨੇ। ਉਹ ਸਾਰੇ ਹੀ ਜਦੋਂ ਪਿੱਛੇ ਇਹਨਾਂ ਨੂੰ ਵੇਖਣਗੇ ਵੀ ਇਹ ਉਪਰਾਲਾ ਕਰ ਰਹੇ ਆ, ਤੇ ਉਹ ਵੀ ਆਪਣੇ ਘਰਾਂ 'ਚ ਲਗਾਉਣਗੇ, ਵੇਲਾਂ ਚਾੜ੍ਹਨਗੇ। ਸ਼ਹਿਰ 'ਚ ਰੁੱਖ ਲਾਉਣੇ ਬਹੁਤ ਔਖੇ ਆ, ਲੇਕਿਨ ਵੇਲ ਚਾੜ੍ਹਨੀ ਬਹੁਤ ਸੌਖੀ ਆ। ਵੇਲ ਨੂੰ ਇੰਨਾ ਥਾਂ ਚਾਹੀਦਾ ਹੁੰਦਾ, 6x6 9x9 ਦਾ ਜਗ੍ਹਾ ਚਾਹੀਦੀ ਹੈ, ਤੇ ਵੇਲ ਸਿੱਧੀ ਥਾਂ ਚੱਲ ਜਾਂਦੀ ਹੈ, ਨਾ ਤੇ ਪਾਰਕਿੰਗ ਖਰਾਬ ਹੁੰਦੀ ਹੈ, ਨਾ ਲਾਗੋਂ ਆਉਣ ਜਾਣ 'ਚ ਕੋਈ ਮੁਸ਼ਕਿਲ ਹੁੰਦੀ ਹੈ। ਥੱਲਿਓਂ ਤਣਾ ਲੈ ਜਾਓ, ਉੱਤੇ ਜਾ ਕੇ ਉਹਨੂੰ ਝਾੜ ਬਣਾ ਲਓ ਉਹਦਾ। ਔਰ ਬੜੀਆਂ ਸੋਹਣੀਆਂ ਵੇਲਾਂ ਨੇ ਜਿਹਦੇ ਕੰਡੇ ਵੀ ਨਹੀਂ ਹੁੰਦੇ, ਮਧੂ ਮਾਲਤੀ ਹੈ।